ਅਦਾਰਾ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਅਮਰਦੀਪ ਟੰਡਾ। ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਲੈ ਚੱਲਦਾ ਹਾਂ ਅੱਜ ਦੀ ਇਸ ਖਾਸ ਖਬਰ ਵੱਲ। ਬਾਬਾ ਸਾਹਿਬ ਦੇ ਬਾਰੇ ਗਲਤ ਟਿੱਪਣੀ ਕਰਨ ਤੇ ਭੜਕੇ ਯੁਵਾ ਫਗਵਾੜੇ ਦੇ। ਯੁਵਾ ਵਿਕਾਸ ਮੋਰਚਾ ਨੇ ਕੱਢੀ ਵਿਸ਼ਾਲ ਰੈਲੀ ਫਗਵਾੜੇ 'ਚ। ਆਜੋ ਲਾਈਵ ਤਸਵੀਰਾਂ ਤੁਸੀਂ ਤਹਿਲਕਾ ਪੰਜਾਬ ਦੇ ਇਸ live web T V news channel ਤੇ ਦੇਖ ਰਹੇ ਹੋ। ਇਹ ਸਭ ਸਾਨੂੰ ਵਿਸ਼ੇਸ਼ ਪ੍ਰਤੀਨਿਧੀ ਅਮਰਦੀਪ ਟੰਡਾ ਦੇ ਮਾਧਿਅਮ ਰਾਹੀਂ ਪ੍ਰਾਪਤ ਹੋਈਆਂ ਹਨ। ਦੱਸਿਆ ਗਿਆ ਹੈ ਕਿ ਬੀਤੇ ਦਿਨੀ ਭਾਜਪਾ ਦੇ ਕੇਂਦਰੀ ਮੰਤਰੀ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਜੀ ਅੰਬੇਦਕਰ ਬਾਰੇ ਜੋ ਟਿੱਪਣੀ ਕੀਤੀ ਸੀ, ਉਸ ਨਾਲ ਦਲਿਤ ਸਮਾਜ ਹੀ ਨਹੀਂ ਬਲਕਿ ਹੋਰ ਵੀ ਬਾਬਾ ਸਾਹਿਬ ਦੇ ਪੈਰੋਕਾਰਾਂ ਨੂੰ ਭਾਰੀ ਠੇਸ ਪਹੁੰਚੀ ਹੈ।
मान्यवर, अभी एक फैशन हो गया है, अभी एक फैशन हो गया है, आम्बेडकर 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 आम्बेडकर। इतना नाम अगर भगवान का लेते तो सात जन्मों तक स्वर्ग मिल जाता।
ਤੇ ਉਹਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੀ ਯੁਵਾ ਵਿਕਾਸ ਮੋਰਚਾ ਵੱਲੋਂ ਫਗਵਾੜੇ ਵਿੱਚ ਇੱਕ ਵਿਸ਼ਾਲ ਰੈਲੀ ਆਯੋਜਿਤ ਕਰਕੇ ਰੋਸ ਪ੍ਰਗਟ ਕੀਤਾ। ਇਸ ਮੌਕੇ ਯੁਵਾ ਵਿਕਾਸ ਮੋਰਚਾ ਦੇ ਆਗੂ ਅਨੂ ਸਹੋਤਾ ਅਤੇ ਅਸ਼ਵਨੀ ਸਹੋਤਾ ਨੇ ਤਹਿਲਕਾ ਪੰਜਾਬ ਦੀ ਟੀਮ ਨਾਲ ਗੱਲਬਾਤ ਕਰਦੇ ਕਿਹਾ ਕਿ
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਗਵਾੜਾ ਸ਼ਹਿਰ ਦੇ ਵਿੱਚ ਯੁਵਾ ਵਿਕਾਸ ਮੋਰਚਾ ਵੱਲੋਂ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਸਮਰਪਿਤ ਪ੍ਰੀ ਨਿਰਮਾਣ ਦਿਵਸ ਦੇ ਵਿੱਚ ਸੰਬੰਧ ਵਿੱਚ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ ਔਰ ਇਸ ਰੈਲੀ ਦੇ ਵਿੱਚ ਪਹੁੰਚੇ ਮੈਂ ਆਪਣੇ ਸਾਰੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਔਰ ਨਾਲ ਹੀ ਜਿਹੜੇ ਇਸ ਟਾਈਮ ਸੱਤਾ ਦੇ ਵਿੱਚ ਲੀਡਰ ਬੈਠੇ ਹਨ, ਜਿਹੜੇ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਪੂਰੀ ਤਰ੍ਹਾਂ ਭੁੱਲ ਚੁੱਕੇ ਨੇ, ਉਹਨਾਂ ਨੇ ਸਿਰਫ ਕੁਰਸੀ ਹਾਸਲ ਕਰਨ ਹੀ ਬਾਬਾ ਸਾਹਿਬ ਅੰਬੇਡਕਰ ਨੂੰ ਕਹਿ ਲਾ ਵੀ ਉਹਨਾਂ ਦੇ ਨਾਮ ਨੂੰ ਉਹਨਾਂ ਨੇ ਯੂਜ਼ ਕੀਤਾ ਜਾਂ ਵਰਤਿਆ ਵਾ। ਕਿਉਂਕਿ ਮੈਨੂੰ ਇੱਕ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਯਾਦ ਆ ਰਹੀ ਆ, ਜਦੋਂ ਬਾਬਾ ਸਾਹਿਬ ਅੰਬੇਡਕਰ ਜੀ ਬ੍ਰਿਟਿਸ਼ ਰਾਜ ਵਿੱਚ ਸੀ ਤੇ ਉਹਨਾਂ ਨੂੰ ਇੱਕ ਕੁਰਸੀ ਦਿੱਤੀ ਗਈ ਤੇ ਉਸ ਕੁਰਸੀ ਦੇ ਉੱਤੇ ਉਹ ਨਹੀਂ ਬੈਠੇ ਤੇ ਨਾਲ ਦੇ ਬੰਦੇ ਨੇ ਉਹਨਾਂ ਤੋਂ ਇਹ ਪ੍ਰਸ਼ਨ ਮੰਗਿਆ, ਉੱਤਰ ਕਿਹਾ ਕਿ ਬਾਬਾ ਸਾਹਿਬ, ਤੁਸੀਂ ਇਸ ਕੁਰਸੀ ਤੇ ਕਿਉਂ ਨਹੀਂ ਬੈਠੇ? ਤੇ ਬਾਬਾ ਸਾਹਿਬ ਅੰਬੇਡਕਰ ਨੇ ਉਸ ਦਾ ਇੱਕੋ ਇੱਕ ਹੀ ਕਾਰਨ ਦੱਸਿਆ ਕਿ ਉਸ ਦਿਨ ਤੱਕ ਮੈਂ ਇਸ ਕੁਰਸੀ ਤੇ ਨਹੀਂ ਬੈਠਾਂਗਾ ਜਦੋਂ ਤੱਕ ਮੇਰੇ ਸਮਾਜ ਦਾ ਹਰ ਇਨਸਾਨ ਨੂੰ ਮੈਂ ਬਰਾਬਰੀ ਦਾ, ਸਨਮਾਨ ਦਾ ਹੱਕ ਨਹੀਂ ਦਿਲਵਾ ਦਿੰਦਾ। ਸੋ ਇਸ ਕਰਕੇ ਜਿਹੜੇ ਸੱਤਾ ਦੇ ਵਿੱਚ ਲਾਲ ਬੈਠੇ, ਲਾਲਚ ਦੇ ਵਿੱਚ ਬੈਠੇ ਨੇ ਜਿਹੜੇ ਰਾਜਨੇਤਾ, ਉਹਨਾਂ ਨੂੰ ਇਸ ਗੱਲ ਤੋਂ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਅੱਜ ਜੇ ਉਹ ਸੱਤਾ ਦੇ ਵਿੱਚ ਬੈਠੇ ਨੇ ਤੇ ਸਿਰਫ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਹੀ ਬੈਠੇ ਨੇ। ਉਹ ਸਮਾਜ ਨੂੰ ਔਰ ਜਨਤਾ ਦੇ ਹੱਕਾਂ ਨੂੰ ਬਿਲਕੁਲ ਪੂਰੀ ਤਰ੍ਹਾਂ ਭੁੱਲ ਚੁੱਕੇ ਨੇ। ਤੇ ਜਿਹੜੀ ਇੱਕ ਹੁਣ ਨਵੀਂ ਘਟਨਾ ਜਿਹੜੀ ਬੀਜੇਪੀ ਦਾ ਲੀਡਰ ਅਮਿਤ ਸ਼ਾਹ ਨੇ ਕਿਹਾ ਵਾ ਕਿ ਬਾਬਾ ਸਾਹਿਬ ਅੰਬੇਡਕਰ, ਹਰ ਜਗ੍ਹਾ ਬਾਬਾ ਸਾਹਿਬ ਅੰਬੇਡਕਰ, ਬਾਬਾ ਸਾਹਿਬ ਅੰਬੇਡਕਰ ਹੋ ਰਹੀ ਹੈ, ਤੇ ਮੈਂ ਉਸ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਇੱਕ ਹੀ ਸੀ ਜਿਸ ਨੇ ਤੁਹਾਡੀ ਜਾਤ ਪਾਤ ਦੀਆਂ ਤੁਹਾਡੀਆਂ ਸ਼ੁਰੂ ਤੋਂ ਜਿਹੜੀਆਂ ਧੱਜੀਆਂ ਉਡਾ ਦਿੱਤੀਆਂ। ਹੁਣ ਤੇ ਉਸ ਬਾਬਾ ਸਾਹਿਬ ਨੇ ਹਜ਼ਾਰਾਂ ਪੁੱਤਰ ਨੇ, ਲੱਖਾਂ ਕਰੋੜਾਂ ਪੁੱਤਰ ਨੇ, ਤੇ ਉਹਨਾਂ ਨੂੰ ਹੁਣ ਬੀਜੇਪੀ ਨੂੰ ਇਸ ਗੱਲ ਦਾ ਡਰ ਪੈ ਚੁੱਕਾ ਵਾ ਕਿ ਹੁਣ ਉਹਨਾਂ ਦਾ ਬਣੂਗਾ ਕੀ। ਅਮਿਤ ਸ਼ਾਹ ਨੂੰ ਇਸ ਬਿਆਨ ਤੇ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਅੱਜ ਜੇ ਦੇਸ਼ ਦਾ ਲੋਕਤੰਤਰ ਚੱਲਦਾ ਵਾ ਤਾਂ ਸਿਰਫ ਉਹ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਤੇ ਚੱਲਦਾ। ਜੇ ਅੱਜ ਸਰਕਾਰ ਬੈਠੀ ਪਈ ਆ ਜਾਂ ਕੋਈ ਵੀ ਆਪਾਂ ਨੂੰ ਲੋਕਤੰਤਰ ਆ ਤੇ ਉਹ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਹੈ। ਸੋ ਇਸ ਕਰਕੇ ਮੈਂ ਇਹੀ ਅਪੀਲ ਔਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੜ੍ਹੀਏ ਔਰ ਉਹਨਾਂ ਦੇ ਵਿਚਾਰਾਂ ਤੇ ਚੱਲੀਏ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਯੁਵਾ ਵਿਕਾਸ ਮੋਰਚਾ ਪੰਜਾਬ ਵੱਲੋਂ ਜਿਹੜੀ ਚੌਥੀ ਵਿਸ਼ਾਲ ਡਾਕਟਰ ਅੰਬੇਦਕਰ ਜੀ ਦੀ ਪ੍ਰੀਨਿਰਮਾਣ ਦਿਵਸ ਤੇ ਜਿਹੜੀ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਆ ਹਰਗੋਬਿੰਦ ਨਗਰ ਤੋਂ ਔਰ ਬਾਜ਼ਾਰ ਦੇ ਵਿੱਚ ਹੁੰਦੇ ਹੋਏ, ਔਰ ਇਸ ਦੇ ਵਿੱਚ ਮੇਨ ਜਿਹੜਾ ਮੋਟਿਵ ਆ ਕਿ ਜਿਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਉਣ ਲਈ, ਔਰ ਜੋ ਬੀਜੇਪੀ ਸਰਕਾਰ ਦਾ ਜਿਹੜਾ ਅਮਿਤ ਸ਼ਾਹ ਗ੍ਰਹਿ ਮੰਤਰਾਲਿਆ ਦੇ ਵਿੱਚ ਮੰਤਰੀ ਆ, ਔਰ ਜਿਸ ਨੇ ਬੀਜੇਪੀ ਦੇ ਆਪਣੇ ਇਸ਼ਾਰਿਆਂ ਦੇ ਉੱਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਅਪਮਾਨ ਕੀਤਾ, ਉਸ ਦਾ ਪੁਤਲਾ ਸਾੜਿਆ ਜਾਏਗਾ। ਔਰ ਮੈਂ ਇਹਨਾਂ ਸਾਰੇ ਹੀ ਜੋ ਇਸ ਟਾਈਮ ਜਿੰਨੇ ਵੀ ਲੋਕ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਸੋਚ ਤੇ ਚੱਲਣ ਵਾਲੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਬੀਜੇਪੀ ਸਰਕਾਰ ਆ, ਇਹ ਆਰਐਸਐਸ ਦੀ ਸੋਚੀ ਸਮਝੀ ਸਾਜ਼ਿਸ਼ ਨਾਲ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨੂੰ ਖਤਮ ਕਰ ਰਹੇ ਆ। ਆਓ ਆਪਾਂ ਸਾਰੇ ਜਣੇ ਰਲ ਮਿਲ ਕੇ ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨੂੰ ਅੱਗੇ ਵਧਾਈਏ, ਤਾਂ ਜੋ ਇਹੋ ਜਿਹੇ ਪ੍ਰੋਗਰਾਮ ਨਿੱਤ ਕਰਕੇ ਆਪਾਂ ਬਾਬਾ ਸਾਹਿਬ ਸੋ ਜੀ ਦੀ ਸੋਚ ਨੂੰ ਘਰ ਤੱਕ ਪਹੁੰਚਾਇਆ ਜਾਵੇ, ਘਰ ਘਰ ਤੱਕ ਬੱਚੇ ਜਿਹੜੇ ਸਾਡੇ ਬਾਬਾ ਸਾਹਿਬ ਨੂੰ ਪਹਿਚਾਨ ਸਕਣ, ਕਿਉਂਕਿ ਉਹਨਾਂ ਦੀ ਬਦੌਲਤ ਜਿਹੜਾ ਅੱਜ ਅਸੀਂ ਇਸ ਸੰਸਾਰ ਦੇ ਵਿੱਚ, ਇਸ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਸਿਰ ਚੱਕ ਕੇ ਜੀ ਰਹੇ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਸਾਰੇ ਵੀਰਾਂ ਦਾ, ਪ੍ਰੈਸ ਰਿਪੋਰਟਰਾਂ ਦਾ, ਜਿਨ੍ਹਾਂ ਨੇ ਅੱਜ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਪ੍ਰੀਨਿਰਮਾਣ ਦਿਵਸ ਦੀ ਮੋਟਰਸਾਈਕਲ ਰੈਲੀ ਤੇ ਅੱਜ ਸਾਡੇ ਨਾਲ ਜਿਹੜਾ ਹਿੱਸਾ ਲਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸਹਿਯੋਗੀ ਸਾਥੀਆਂ ਦਾ। ਜੈ ਭੀਮ, ਜੈ ਭਾਰਤ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਕਰੋ।
ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭੀਮ। ਸਾਰੇ ਦਲਿਤ ਵਿਰੋਧੀ ਅਮਿਤ ਸ਼ਾਹ ਮੁਰਦਾਬਾਦ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਜੈ ਭੀਮ। ਆਪਾਂ ਈਜ਼ੀ ਡੇ ਦੇ ਕੋਲੋਂ ਹੁਣ ਵਾਪਸ ਹੋਣਾ ਸਾਰੇ ਸਾਥੀਆਂ ਨੇ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ,
ਹੌਲੀ ਰੱਖ, ਹੌਲੀ ਹੌਲੀ ਹੌਲੀ।
ਦਲਿਤ ਵਿਰੋਧੀ ਅਮਿਤ ਸ਼ਾਹ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ।
ਕਿੱਥੇ ਆ ਗਏ?
ਭੀਮਾ ਤੇਰੀ ਸੋਚ ਤੇ,
ਆ ਤੇ ਹੌਲੀ ਕਰ, ਹੌਲੀ ਕਰ,
ਭੀਮਾ ਤੇਰੀ ਸੋਚ ਤੇ।
ਹੌਲੀ ਹੌਲੀ। ਦਾ ਫਸ ਗਈ ਰੈਲੀ, ਫਸ ਗਈ ਜਾਮ।
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें। पंजाब सरकार द्वारा मान्यता प्राप्त जलंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह दस बजे से शाम पाँच बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator. वेतन आठ सौ से पंद्रह सौ यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह दस से शाम पाँच बजे तक स्क्रीन पर दिए नंबरों पर संपर्क करें।